ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਲਗਾਤਾਰ ਸਿੰਘਾਂ ਦੇ ਵੱਲੋਂ ਮੰਗ ਕੀਤੀ ਜਾ ਰਹੀ ਹੈ ਦੱਸਦੀ ਕਿ ਉੱਥੇ ਹੀ ਹੁਣ ਐਸਜੀਪੀਸੀ ਦੇ ਸਖਤਰ ਗੁਰਚਰਨ ਸਿੰਘ ਗਰੇਵਾਲ ਦਾ ਇੱਕ ਵੱਡਾ ਅਭਿਆਨ ਸਾਹਮਣੇ ਹੈ ਤੇ ਉਹਨਾਂ ਨੇ ਕੇਂਦਰ ਸਰਕਾਰ ਤੇ ਕੁਝ ਨਿਸ਼ਾਨੇ ਸਾਦੇ ਨੇ ਤੇ ਉਹਨਾਂ ਨੇ ਕਿਹਾ ਹੈ ਕਿ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਮੋਦੀ ਸਰਕਾਰ ਨੇ ਵਾਅਦਾ ਕੀਤਾ ਸੀ ਪਰੰਤੂ ਵਾਅਦਾ ਤੇ ਉਹ ਆਪਣੇ ਮੁੱਕਰ ਗਏ ਨੇ ਤੇ ਇਸ ਤੋਂ ਬਾਅਦ ਲਗਾਤਾਰ ਸਰਕਾਰਾਂ ਦੇ ਉੱਤੇ ਨਿਸ਼ਾਨੇ ਆ ਜਿਹੜੇ ਗੁਰਚਰਨ ਸਿੰਘ ਗਰੇਵਾਲ ਦੇ ਵੱਲੋਂ ਸਾਦੇ ਗਏ ਨੇ ਪੂਰੇ ਮੁੱਦੇ ਨੂੰ ਲੈ ਕੇ ਸੁਣਨੇ ਐ ਐਸਜੀਪੀਸੀ ਦੇ ਸਕੱਤਰ ਗੁਰਚਰਨ ਸਿੰਘ ਗਰੇਵਾਲ ਦਾ ਕੀ ਕਹਿਣਾ ਜੀ ਦੇ ਬਰਸਾਈ ਇਸ ਧਰਤੀ ਗੁਰਦੁਆਰਾ ਪਠਾ ਸਾਹਿਬ ਵਿਖੇ ਹਰ ਸਾਲ ਸ਼ਹੀਦੀ ਪੰਦਰਵਾੜਾ ਆਪਾਂ ਮਨਾਉਂਦੇ ਆਂ ਸਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਾਜ਼ਰੀ ਹੈ ਪੰਥ ਦੀਆਂ ਮਹਾਨ ਸ਼ਖਸੀਅਤਾਂ ਇਸ ਸਮਾਗਮ ਵਿੱਚ ਮੌਜੂਦ ਨੇ ਸਭ ਤੋਂ ਪਹਿਲਾਂ ਫਤਿਹ ਪ੍ਰਵਾਨ ਕਰੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਤਿਹਾਸ ਤੁਸੀਂ ਸਰਵਣ ਕਰ ਰਹੇ ਸੀ ਮੇਰੇ ਤੋਂ ਪਹਿਲਾਂ ਬੜੇ ਹੀ ਸਤਕਾਰਤ ਬੁਲਾ ਰਹਿਆ ਨੇ ਆਪ ਜੀ ਨਾਲ ਉਸ ਸਮੇਂ ਦੇ ਇਤਿਹਾਸ ਦੀ ਸਾਂਝ ਪਾਈ ਆ ਇਹ ਤਿੰਨ ਦਿਨ ਚੱਲਦਾ ਰਹਿਣਾ ਇਤਿਹਾਸ ਵਡਮੁੱਲਾ ਇਤਿਹਾਸ ਹੈ ਕੌਮ ਦੇ ਅੰਦਰ ਵੱਡਾ ਸਨਮਾਨ ਹੈ ਤੇ ਤੁਹਾਡੀ ਮਾਣ ਵਾਲੀ ਗੱਲ ਹੈ ਕਿ ਤੁਹਾਡੀ ਇਹ ਜਾਇਦਾਦ ਹੈ ਤੁਹਾਡੀ ਵਿਰਾਸਤ ਹੈ ਤੁਹਾਡਾ ਹੈ ਇਸ ਗੱਲ ਦਾ ਅਸੀਂ ਮਾਣ ਕਰਦੇ ਹਾਂ ਛੋਟਾ ਜਾਂ ਲੰਬਾ ਗੋਗੀ ਜੀ ਹੋਣਾ ਨੇ ਦਿੱਤਾ ਜ਼ਰੂਰ ਸਾਨੂੰ ਸੁਣਨਾ ਚਾਹੀਦਾ ਪਰ ਮੈਂ ਇੱਕ ਗੱਲ ਕਰਨੀ ਚਾਹੁੰਦਾ ਇਤਿਹਾਸ ਚੱਲਦਾ ਰਹਿੰਦਾ ਹੈ ਇਤਿਹਾਸ ਸਾਨੂੰ ਨਵੇਂ ਸਬਕ ਵੀ ਦਿੰਦਾ ਹੈ ਤੇ ਨਵੀਆਂ ਲੀਹਾਂ ਦੇ ਵਿੱਚ ਸਾਨੂੰ ਜਿਹੜੀਆਂ ਪਾਈਆਂ ਹੋਈਆਂ ਨੇ ਚੱਲਣ ਦੀ ਗੱਲ ਵੀ ਕਰਦਾ ਹੈ ਜਿਹੜੇ ਇਤਿਹਾਸ ਨੂੰ ਤੁਸੀਂ ਅੱਜ ਯਾਦ ਕਰ ਰਹੇ ਹੋ ਉਹਦੇ ਹਰ ਭਾਵੇਂ ਕਿ ਸਮੁੱਚੀ ਮਨੁੱਖਤਾ ਦਾ ਇਤਿਹਾਸ ਹੈ ਇੱਥੇ ਨਹਿੰਗ ਖਾਂ ਮੁਸਲਮਾਨ ਦੀ ਗੱਲ ਕੀਤੀ ਗਈ ਹੈ ਇਹ ਜਿਹੜੇ ਵੱਡੀ ਗੱਲ ਹੈ ਕਿ ਇਹ ਜਿਹੜਾ ਫਰਸਵਾਵਾ ਇਹਨੂੰ ਸਾਰੇ ਲੋਕ ਸਨਮਾਨ ਦਿੰਦੇ ਆ ਸਤਿਕਾਰ ਦਿੰਦੇ ਆ ਗੁਰੂ ਰਾਮਦੇਵ ਜੀ ਮਹਾਰਾਜ ਨੇ ਕੁੱਲ ਦੁਨੀਆ ਦੇ ਅੰਦਰ ਪ੍ਰਵਣ ਕੀਤਾ ਉਦਾਸੀਆਂ ਕੀਤੀਆਂ ਲੋਕਾਂ ਨੇ ਆਪਣੇ ਆਪਣੇ ਤੌਰ ਤੇ ਉਹਨਾਂ ਨੂੰ ਵਲੀ ਪੀਰ ਪਗੰਬਰ ਔਲੀਆ ਮੰਨਿਆ ਇਹ ਵੀ ਉਸੇ ਇਤਿਹਾਸ ਦੀ ਗੱਲ ਆਗੀ ਚਾਹੇ ਕੋਈ ਹਿੰਦੂ ਆ ਚਾਹੇ ਮੁਸਲਮਾਨ ਆ ਕੋਈ ਵੀ ਧਰਮ ਦਾ ਉਹ ਆਪਣੇ ਗੁਰੂ ਸਾਹਿਬਾਨ ਦੇ ਕਿੰਦਾ ਰਸਤਾ ਤੇ ਇਤਿਹਾਸ ਦੇ ਨਾਲ ਜੁੜ ਕੇ ਰਹਿੰਦਾ ਪੁਰਾਣੇ ਇਤਿਹਾਸ ਦੀ ਗੱਲ ਅੱਜ ਨਾਲ ਜੋੜ ਕੇ ਦੱਸਣੀ ਚਾਹਣਾ ਮੈਂ ਸਿਰਫ 2 ਹੀ ਲੈਣੇ ਆ ਕਿਉਂਕਿ ਸਾਡੇ ਸਤਕਾਰਤ ਬੁਲਾ ਰਹੇ ਨੇ ਹੋਰ ਵੀ ਵੱਡੀਆਂ ਸਮਾਗਵਾਂ ਵਿੱਚ ਪਹੁੰਚਣਾ ਹੈ ਇੱਥੇ ਜ਼ਿਕਰ ਹੋ ਰਿਹਾ ਸੀਗਾ ਕਿ ਅਨੰਦਪੁਰ ਦਾ ਕਿਲਾ ਉਸ ਕਿਲੇ ਦੇ ਆਲੇ ਦੁਆਲੇ ਰਾਜੇ ਨੇ ਉਹਨਾਂ ਨੂੰ ਪਹਾੜੀ ਰਾਜੇ ਕਹਿੰਦੇ ਆ ਉਹ ਕੌਣ ਸਾਨੂੰ ਦਾ ਬਾਰੇ ਤੁਹਾਨੂੰ ਪੂਰਾ ਪਤਾ ਹੈ ਇੱਕ ਗੱਲ ਮੇਰੇ ਮਨ ਚ ਬੜੀ ਵਿਲੱਖਣ ਆਈ ਆ ਕਿ ਕਸ਼ਮੀਰ ਤੋਂ ਚੱਲੇ ਕਸ਼ਮੀਰੀ ਪੰਡਤ ਤੁਸੀਂ ਵੀ ਇਸ ਗੱਲ ਨੂੰ ਸਮਝੋਗੇ ਕਸ਼ਮੀਰੀ ਪੰਡਤ ਚੱਲੇ ਅਨੰਪੁਰ ਸਾਹਿਬ ਦੀ ਧਰਤੀ ਤੇ ਆਏ ਨੇ ਪਰ ਉੱਥੇ ਜਿਹੜਾ ਆਲੇ ਦੋਲੇ ਰਾਜ ਕਰ ਰਹੇ ਨੇ ਉਹ ਬਾਈ ਧਾਰ ਦੇ ਰਾਜੇ ਉਹ Hindu ਰਾਜੇ ਨੇ ਰਾਜ ਕਰ ਰਹੇ ਨੇ ਆਪਣੇ ਜਨੂ ਨੂੰ ਬਚਾਉਣ ਵਾਸਤੇ ਉਹਨਾਂ ਨੇ ਰਾਜਿਆ ਦੀ ਮੰਤਰੀ ਲਈ ਕਿਉਂਕਿ ਰਾਜਿਆ ਕੋਲ ਤਾਂ ਫੌਜ ਹੁੰਦੀ ਆ ਪਰ ਉਹਨਾਂ ਨੇ ਕਿਸ ਕਿਸ ਦੇ ਦਰਬਾਰ ਚ ਆ ਕੇ ਆਪਣੀ ਉਹ ਫਰਿਆਦ ਕੀਤੀ ਕਿ ਸਾਡਾ ਧਰਮ ਸਾਡੇ ਤੋਂ ਖੋਇਆ ਜਾ ਰਿਹਾ ਅਰੰਗਜੀਤ ਤਲਵਾਰ ਦੇ ਨਾਲ ਸਾਡੇ ਧਰਮ ਨੂੰ ਤਬਦੀਲ ਕਰ ਰਿਹਾ ਭਾਵੇਂ ਗੁਰਨਾਥ ਜ ਨੇ ਉਸ ਜਿਹਨੂੰ ਨਹੀਂ ਪਹਿਨਿਆ ਪਰ ਉਹਨਾਂ ਨੇ ਫਰਿਆਦ ਆ ਕੇ ਕੀਤੀ ਹੈ ਇਸ ਅਰੰਗਪੁਰ ਸਾਹਿਬ ਦੀ ਧਰਤੀ ਤੇ ਜਿਸ ਜਿੱਥੋਂ ਇਤਿਹਾਸ ਦੁਰਦਾ ਹੈ 15 ਵਾੜਾ ਤੁਸੀਂ ਸਾਰੇ ਆਪਾ ਮਨਾਉਨੇ ਆ ਦੁਨੀਆ ਦੇ ਅੰਦਰ ਇੱਕ ਵੱਡੀ ਇੱਕ ਵੱਡੀ ਤਵਾਰੀਖ ਹੈ ਜਿਹੜੀ ਕਿ ਜਿਹਨੂੰ ਪੜ ਕੇ ਸੁਣ ਕੇ ਲੋਕ ਸਨਮਾਨ ਕਰਦੇ ਵਾਂ ਬੈਠਾ ਦੇਖ ਰਿਆ ਸੀ ਪ੍ਰੈਸ ਨਾਲ ਗੱਲ ਕਰ ਰਹੇ ਸਨ ਜਦੋਂ ਮਾਜਰਾ ਸਾਹਿਬ ਕਹਿੰਦੇ ਜਦੋਂ ਮੈਂ ਇਸੇ ਧਰਤੀ ਤੋਂ ਜਿੱਤ ਕੇ ਪਾਰਲੀਮੈਂਟ ਵਿੱਚ ਗਿਆ ਜਦੋਂ ਮੈਂ ਉੱਥੇ ਗੱਲ ਦੱਸੀ ਕਿ 7-7 ਦੇ 9-9 ਦੇ ਬੱਚਿਆਂ ਨੂੰ ਜਿਉਂਦਾ ਚਿੰਨਤਾ ਗਿਆ ਤਾਂ ਉਹਨਾਂ ਲੋਕਾਂ ਨੇ ਕਿਹਾ ਵਾਕਈ ਗਰਮਾਦ ਤੱਕ ਕਿਉਂ ਤੁਸੀਂ ਇਹਨੂੰ ਸਾਹਕੇ ਬੈਠੇ ਹੋ ਕਿਉਂ ਨਹੀਂ ਅੱਗੇ ਲੈ ਕੇ ਜਾ ਰਹੇ ਇਸ ਗੱਲ ਦਾ ਮੈਂ ਜਵਾਬ ਬਾਅਦ ਦੇਣਾ ਮੈਂ ਗੱਲ ਇਹ ਕਰਦਾ ਕਿ ਇਹ ਉਹ ਧਰਤੀ ਹੈ ਜਿਹੜੀ ਸਭ ਨੂੰ ভরਸਾਉਂਦੀ ਹੈ ਤੇ ਇੱਥੇ ਜਦੋਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਕਿਲਾ ਛੱਡਣ ਦੀ ਗੱਲ ਆਈ ਤੇ ਉੱਥੇ ਇੱਕ ਵਰਤਾਨ ਵਾਪਰਿਆ ਜਿਹੜਾ ਅੱਜ ਵੀ ਵਾਪਰ ਰਿਹਾ ਤੁਹਾਨੂੰ ਸਮਝਣ ਦੀ ਲੋੜ ਆ ਤੁਹਾਨੂੰ ਪੜ੍ਹਨ ਦੀ ਲੋੜ ਆ ਤੁਸੀਂ ਉਸ ਦੇ ਅਸਲ ਅਰਥ ਨੂੰ ਸਮਝੋ ਇੱਥੇ ਬਾਈ ਤਾਰ ਦੇ ਰਾਜਿਆਂ ਨੇ ਗਊਆਂ ਪੇਟ ਕੀਤੀਆਂ ਉਹਨਾਂ ਨੇ ਕਿਹਾ ਕਿ ਗੋਬਿੰਦ ਸਿੰਘ ਜੀ ਮਹਾਰਾਜ ਸਾਨੂੰ ਇਸ ਗੱਲ ਦੀ ਸੁਗੰਧ ਆ ਕਿਉਂਕਿ ਗਊ ਜਿਹੜਾ Hindu ਭਰਾਵਾ ਮੈਂ ਧਰਮ ਦੀ ਗੱਲ ਹੀ ਕਰਦਾ ਬਾਈ ਤਾਰ ਦੇ ਰਾਣ ਦੀ ਗੱਲ ਕਰਦਾ ਉਹਨਾਂ ਨੇ ਕਿਹਾ ਕਿ ਸਾਨੂੰ ਆਪਣੇ ਗਊਆਂ ਦੀ ਸੋਹ ਹੈ ਕਿ ਤੁਸੀਂ ਇਹ ਕਿਲਾ ਛੱਡੋ ਅਸੀਂ ਤੁਹਾਡੇ ਕਿਸੇ ਵੀ ਤਰ੍ਹਾਂ ਤੁਹਾਡੇ ਤੇ ਹਮਲਾ ਨਹੀਂ ਕਰਾਂਗੇ ਪਰ ਜਦੋਂ ਗੁਰੂ ਸਾਹਿਬ ਨੇ ਕਿਲਾ ਛੱਡਿਆ ਤੇ ਸਿੱਖਾਂ ਨੂੰ ਅੱਗੇ ਭੇਜਿਆ ਜੀ ਦੇ ਵਿੱਚ ਬਹੁਤ ਉਹ ਜਿਹੜੇ ਜਿਹੜੇ ਸਾਡੇ ਗੱਡੇ ਸੀ ਉਹਨਾਂ ਵਿੱਚ ਰੱਦੀ ਦਾ ਸਮਾਨ ਹੋਰ ਬਹੁਤ ਕੁਝ ਸੀ ਉਹ ਭਾਈ ਧਾਰ ਦੇ ਉਹਨਾਂ ਨੇ ਲੁੱਟਣ ਦੀ ਕੋਸ਼ਿਸ਼ ਕੀਤੀ ਆਪਣੀ ਸੌ ਤੋੜ ਦਿੱਤੀ ਆਪਣਾ ਇਮਾਨ ਉਹਨਾਂ ਨੇ ਤੋੜ ਦਿੱਤਾ ਅੱਜ ਵੀ ਇਹੀ ਕੁਝ ਹੋ ਰਿਹਾ ਤੁਹਾਡੀ ਕੌਮ ਦੇ ਨਾਲ ਅੱਜ ਉਸ ਗੁਰੂ ਦੀ ਕੌਮ ਦੇ ਨਾਲ ਇਸ ਦੇਸ਼ ਦੇ ਅੰਦਰ ਅਸੀਂ ਘਟ ਗਣਤੀਆਂ ਕੀ ਗੁਨਾਹ ਹੋ ਗਿਆ ਅਸੀਂ ਇਸ ਦੇਸ਼ ਲਈ ਸਭ ਤੋਂ ਵੱਧ ਕੁਰਬਾਨੀਆਂ ਕੀਤੀਆਂ ਅਸੀਂ ਇਸ ਦੇਸ਼ ਦੀ ਇੱਜ਼ਤ ਨੂੰ ਬਚਾਇਆ ਅਸੀਂ ਇਸ ਦੇਸ਼ ਨੂੰ ਯਾਦ ਕਰਾਇਆ ਆਪਣੇ ਸਿਰ ਦੇ ਕੇ ਗੱਲਾਂ ਨਾਲ ਯਾਦ ਨਹੀਂ ਹੋਇਆ ਦੇਸ਼ ਸਿੱਖਾਂ ਦੇ ਇਤਿਹਾਸ ਨੂੰ ਇਸੇ ਕਰਕੇ ਸਨਮਾਨ ਤੇ ਪ੍ਰਵਾਨ ਮਿਲਦਾ ਕਿ ਜੋ ਗੱਲ ਕਹਿੰਦੇ ਆ ਉਹ ਕਰਦੇ ਆ ਕਹਿਣ ਦੀ ਕਰਨ ਦੀ ਗੱਲ ਆ ਬਾਬਾ ਜਨਰਲ ਸਿਕ ਮਿੰਡਰਾਵਾਲਾ ਸਮਕਾਲੀ ਜਾਂ ਤੁਹਾਡੇ ਸਮੇਂ ਦਾ ਜਿਹਨੇ ਕਿਹਾ ਉਹੀ ਉਹਨੇ ਕੀਤਾ ਅੱਜ 30 ਸਾਲ ਬਾਅਦ ਵੀ ਉਹਦੀ ਤਸਵੀਰ ਨੂੰ ਮਟਾਇਆ ਨਹੀਂ ਜਾ ਸਕਦਾ। ਤੋਂ ਮੈਂ ਜ਼ਿਕਰ ਕਰਦਾ ਵੀ ਉਦੋਂ ਵੀ ਗਵਾਂਦਿਆਂ ਸੌਂ ਖਾ ਕੇ ਇੱਥੋਂ ਦੇ ਰਾਜੇ ਜਿਹੜੇ ਉਹ ਮੁੱਕ ਗਏ ਅੱਜ ਵੀ ਸਾਡੇ ਕੋਲੇ ਇਹ ਆ ਕਿ ਸਾਡੇ ਦੇਸ਼ ਦਾ ਪ੍ਰਧਾਨ ਮੰਤਰੀ ਨਾਲ ਲੈਣ ਤੋਂ ਕਿਤੇ ਵੀ ਗਰੇਜ ਕਰਨ ਦੀ ਲੋੜ ਨਹੀਂ ਜੇ ਚੰਗੀ ਗੱਲ ਆ ਤਾਂ ਚੰਗੀ ਕਹਾਂਗੇ। ਮੋਨਰਿੰਦਰ ਮੋਦੀ ਗੁਰਨਾਲ ਪਾਸ਼ਾ ਦੇ ਪ੍ਰਕਾਸ਼ ਮੁਰਤੇ ਆ ਕੇ ਕਹਿੰਦਾ ਬੰਦੀ ਸਿੰਘਾਂ ਨੂੰ ਰਿਹਾਅ ਕਰ ਦਿੱਤਾ ਜਾਊਗਾ। ਇੱਕ ਨੋਟੀਫਿਕੇਸ਼ਨ ਇੱਕ ਜ਼ਬਾਨ ਹੁੰਦੀ ਆ ਉਹ ਲਿਖਤੀ ਦਿੱਤਾ ਤੇ ਅੱਜ 3 ਸਾਲ ਤੋਂ ਉਹਦਾ ਬੋਲ ਡਿੱਗਿਆ ਨਹੀਂ ਤੇ ਅਸੀਂ ਉਸ ਵਾਸਤੇ ਸ਼ਰੋਮੀ ਗੁਰਦੁਆਰਾ ਪਰੰਧ ਕਮੇਟੀ ਬੰਦੀ ਸਿੰਘ ਤੁਹਾਡੇ ਨੇ ਜਿਨ੍ਹਾਂ ਨੇ ਕੌਮ ਦੀ ਕਿਸੇ ਨੇ ਉਹਨਾਂ ਨੇ ਆਪਣੀ ਜਾਇਦਾਦ ਲਈ ਲੜਾਈ ਨਹੀਂ ਲੜੀ ਇਤਿਹਾਸਕਾਰ ਬੋਲਦੇ ਨੇ ਤੁਹਾਨੂੰ ਵੀ ਮਾਣ ਆ ਕਿ ਗੁਰਗੋਬਿੰਦ ਸਿੰਘ ਜੀ ਮਹਾਰਾਜ ਜੀ 14 ਜਗਾਂ ਨਾ ਜੜ ਨਾ ਜੋਰੂ ਨਾ ਜ਼ਮੀਨ ਵਾਸਤੇ ਸੀ ਇਹੋ ਹੀ ਗੱਲ ਸਿੱਖਾਂ ਨੇ ਕੀ ਕੀਤਾ ਸਿੱਖਾਂ ਨੇ ਦੇਸ਼ ਦੀ ਆਜ਼ਾਦੀ ਦੀ ਗੱਲ ਕੀਤੀ ਆਪਣੀ ਪੱਗ ਨੂੰ ਡਿੱਗੀ ਪੱਗ ਨੂੰ ਸਿਰ ਦੇ ਬਲਣਾ ਸਾਡੇ ਮਾਣ ਵਾਲੀ ਗੱਲ ਹੈ ਗੁਰੂ ਨੇ ਸਾਨੂੰ ਸਰਦਾਰੀ ਬਖਸ਼ੀ ਆ ਬੰਦੀ ਸਿੰਘ ਉਹਨੇ ਨਿਜਲੀ ਨਹੀਂ ਕੀਤਾ ਅੱਜ ਉਹਨਾਂ ਨੂੰ ਜੇਲ੍ਹਾਂ ਦੇ ਅੰਦਰ ਦੁੱਗਣੇ ਢਾਈ ਗੁਣੇ ਸਜ਼ਾ ਦਿੱਤੀ ਜਾ ਰਹੀ ਹੈ ਥੋੜੇ ਕਾਨੂੰਨੇ ਦਿੱਤੀ ਆ ਅਸੀਂ ਭੀਖ ਨਹੀਂ ਮੰਗ ਰਹੇ ਸ਼ਰੋਣੀ ਗੁਰਦੁਆਰਾ ਪ੍ਰਬੰਧ ਕਮੇਟੀ ਇਸ ਮਹਿਮ ਨੂੰ ਵੱਡੇ ਪੱਧਰ ਤੇ ਲੈ ਕੇ ਜਾ ਰਹੀ ਆ ਕਿੱਥੇ ਦਸਕਦੀ ਮਹਿਮ ਚਲਾਈ 26 ਲੱਖ ਪਰਿਵਾਰਾਂ ਦਾ ਜਿਹੜਾ ਜਿਹੜਾ ਮਰਦ ਸੀਗਾ ਉਹ ਦੇਸ਼ ਦੇ ਸਾਹਮਣੇ ਰੱਖਣ ਦੀ ਗੱਲ ਕੀਤੀ ਅਸੀਂ ਮਾਰਤ ਦਾ ਪੂਰਾ ਬਣਾਇਆ ਚਲੋ ਆਉਣ ਵਾਲੇ ਸਮੇਂ ਦੇ ਬੰਦਰ ਦੁਬਾਰਾ ਇਸ ਗੱਲ ਦਾ ਵਿਚਾਰ ਆ ਜਾਏਗਾ ਮੈਂ ਗੱਲ ਕਰਦਾ ਕੀ ਇਹ ਦੇਸ਼ ਦੇ ਲੋਕ ਇਸ ਦੇਸ਼ ਦੀ ਸੱਤਾ ਦੇ ਬੈਠੇ ਲੋਕ ਕਹਿੰਦੇ ਅਸੀਂ ਗੁਰਤੇਗ ਬਹਾਦਰ ਜੀ ਮਹਾਰਾਜ ਜੀ ਦਾ ਦਿਨ ਮਨਾ ਰਹੇ ਹਾਂ ਕੱਲ ਕੱਲ ਮਨਾਇਆ ਗਿਆ ਗੁਰਤੇਗ ਬਹਾਦਰ ਜੀ ਮਹਾਰਾਜ ਜੀ ਦਾ ਸ਼ੀਦੀ ਪਰੋਕ ਇਹਨਾਂ ਨੇ ਉਹਨਾਂ ਨੇ ਸਾਡੀ ਕੌਮ ਲਈ ਬਹੁਤ ਕੁਝ ਕੀਤਾ ਪਰ ਅਸੀਂ ਕੀ ਕਰਦੇ ਹਾਂ ਬਿਲਕੁਲ ਸੁਭਾਨ ਅੱਲਾਹ ਦੇ ਕਾਦਰ ਨੂੰ ਰਿਹਾ ਕਰ ਦਿੰਦੇ ਹਾਂ ਕਹਿੰਦੇ ਬੜੇ ਚੰਗੇ ਆਚਰਣ ਵਾਲੇ ਨੇ ਕਦੇ ਪੁੱਛੋ ਜਾ ਕੇ ਪਟਿਆਲਾ ਜੇਲ੍ਹ ਵਿੱਚ ਪੁੱਛੋ ਬਲਵੰਤ ਸਿੰਘ ਰਾਜਵਾਨ ਦੇ ਬਾਰੇ ਕੀ ਕਹਿੰਦੇ ਜਦੋਂ ਦਾ ਉਹ ਸਾਡੇ ਇੱਥੇ ਜੇਲ੍ਹ ਵਿੱਚ ਆਇਆ ਜੇਲ੍ਹ ਦਾ ਮਾਹੌਲ ਬਦਲ ਗਿਆ ਜਿੱਥੇ ਜਿੱਥੇ ਬੰਦੀ ਸਿੰਘ ਬੈਠੇ ਆ ਉਹਨਾਂ ਨੇ ਨਾਮ ਬਾਣੀ ਦਾ ਜਾਪ ਕਰਕੇ ਉੱਥੇ ਵਾਦਾ ਵਰਣੀ ਸਹੀ ਕਰ ਦਿੱਤਾ ਤੇ ਪਰ ਸਾਨੂੰ ਨਿਆ ਨਹੀਂ ਮਿਲਦਾ ਇੱਥੇ ਜਿਕਰ ਹੋ ਰਿਹਾ ਸੀ ਚਾਵਲਾ ਸਾਹਿਬ ਜ਼ਿਕਰ ਕਰ ਰਹੇ ਸੀ ਕਿ ਛੇ ਜਿਹੜੀ ਸ਼ਰੋਣੀ ਕਮੇਟੀ ਆ ਇਹਨੂੰ ਮਿੰਨੀ ਪਾਰਲੀਮੈਂਟ ਨਾ ਕਿਹਾ ਜਾਵੇ ਚਾਵਲਾ ਸਾਹਿਬ ਅਸੀਂ ਤਾਂ ਪਾਰਲੀਮੈਂਟ ਕਹਿੰਦੇ ਆ ਪਰ ਉਹ ਮਿੰਨੀ ਪਾਰਲੀਮੈਂਟ ਤੋਂ ਵੀ ਡਰੀ ਜਾਂਦੇ ਨਹੀਂ ਉਹ ਮਿੰਨੀ ਪਾਰਲੀਮੈਂਟ ਨੂੰ ਵੀ ਆਪਣੇ ਆਪ ਦੇ ਵਿੱਚ ਜਿੰਨੇ ਕਹਿੰਦੇ ਨਾ ਕੰਸੀਡਰ ਨਹੀਂ ਕਰਦੇ ਉਹਨਾਂ ਨੂੰ ਚੌਥੀ ਆ ਉਹ ਕਹਿੰਦੇ ਇਹ ਚੌਥੀ ਬਣ ਰਿਹਾ ਸਾਡੇ ਵਾਸਤੇ ਦੇ ਉਹ ਕਦੇ ਤੋੜ ਦਿਆਂਗੇ ਤੁਹਾਡੀ ਇਹ ਪਾਰਟੀ ਮਿੰਨੀ ਪਾਰਲੀਮੈਂਟ ਜਾਂ ਪਾਰਲੀਮੈਂਟ ਤੋੜ ਦਿਆਂਗੇ ਕਿਉਂਕਿ ਤੁਸੀਂ ਸੱਤਾ ਨੂੰ ਚੈਲੰਜ ਕਰਦੇ ਹੋ ਤੇ ਸਾਡੇ ਖਿਲਾਫ ਸੰਗਤ ਨੂੰ ਇੱਕ ਬੇਨਤੀ ਕਰਦਾ ਬੜਾ ਕੂੜ ਪ੍ਰਚਾਰ ਤੁਹਾਡੀਆਂ ਸਸਤਾਵਾਂ ਦੇ ਖਿਲਾਫ ਹੁੰਦਾ ਤੁਹਾਡੇ ਆਗੂਆਂ ਦੇ ਖਿਲਾਫ ਹੁੰਦਾ ਕੀ ਜੀ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੂੰ ਤਾਂ ਡੀਸੀ ਨਹੀਂ ਮਿਲਦਾ ਜਦੋਂ ਰਾਜਾ ਬੇਈਮਾਨ ਹੋ ਜਵੇ ਤਾਂ ਫਿਰ ਉਹਦੇ ਖਿਲਾਫ ਇੱਕ ਲੜਾਈ ਵਢੀ ਜਾਂਦੀ ਆ ਤੇ ਕਦੇ ਵੀ ਜਿਹੜੇ ਜਝਾਰੂ ਲੋਕ ਹੁੰਦੇ ਨੇ ਉਹ ਪੀਖ ਨਹੀਂ ਮੰਗਦੇ ਇਹਨਾਂ ਦੀ ਮਨਛਾ ਪਾੜੀ ਆ ਤੁਸੀਂ ਵੇਖੋ ਕਿ ਅੱਜ ਦੇ ਹਾਲਾਤ ਕੀ ਨੇ ਪੜਨਾ ਚਾਹੀਦਾ ਸਾਨੂੰ ਖੜਨਾ ਚਾਹੀਦਾ ਸਾਨੂੰ ਇਸ ਦੇਸ਼ ਤੇ ਬੈਠੇ ਦਿੱਲੀ ਤੇ ਬੈਠੇ ਸਾਡੇ ਖਿਲਾਫ ਨੇ ਇਸ ਪੰਜਾਬ ਚ ਬੈਠੇ ਸਾਡੇ ਖਿਲਾਫ ਨੇ ਜਿਹੜੀ ਕਾਂਗਰਸ ਜੀ ਨੇ ਵੱਡੇ ਹਮਲੇ ਕੀਤੇ ਸਾਡੇ ਖਿਲਾਫ ਆ ਇਕੱਲੇ ਤੁਸੀਂ ਆਪਣੇ ਸਿਧਾਂਤ ਨੂੰ ਲੈ ਕੇ ਲੜ ਰਹੇ ਹੋ ਸੋ ਇਸ ਕਰਕੇ ਆ ਜਿੰਨਾ ਅੱਜ ਦਾ ਸਮਾਵਾ ਇਸ ਸਮੇ ਨੂੰ ਪਰਚੋਲੋ ਬਾਚੋ ਆਪਣੀ ਕੌਮ ਦੇ ਨੂੰ ਮਜ਼ਬੂਤ ਕਰੋ ਕੌਮ ਦੀਆਂ ਸੰਸਥਾਵਾਂ ਨੂੰ ਤੋੜ ਕੇ ਹਰਿਆਣਾ ਬਣਾ ਦਿੱਤਾ ਕਾਦੇ ਲਈ ਕਹਿੰਦੇ ਅਸੀਂ ਆਪਣਾ ਇੱਕ ਘੂ ਹੋਰ ਖੜਾ ਕਰ ਦਿਆਂਗੇ ਜਿਵੇਂ ਦਿੱਲੀ ਵਾਲੇ ਬੈਠੇ ਜੋ ਵੀ ਗੱਲ ਦਿੱਲੀ ਦੇ ਰਾਜਦਾਰ ਦੀ ਹੁੰਦੀ ਹੈ ਉਹੀ ਗੱਲ ਇੱਥੇ ਬੋਲਦੇ ਨੇ ਉਹਨਾਂ ਦੇ ਭੋਂਗੂ ਬਣ ਗਏ ਨੇ ਸੋ ਅੱਜ ਗੁਰੂ ਅਗੇ ਅਰਦਾਸ ਕਰੋ ਕਿ ਗੁਰੂ ਤੁਹਾਡੀ ਇਹ ਸੰਸਥਾ ਨੂੰ ਤੁਹਾਡੇ ਇਸ ਸੰਸਥਾ ਦੇ ਜਿਹੜੇ ਮਾਨਵਤੇ ਅਗਵਾਈ ਕਰਨ ਵਾਲੇ ਹੈ ਜਿਵੇਂ ਜ਼ਿਕਰ ਕਰਕੇ ਗਏ ਚਾਵਲਾ ਸਾਹਿਬ ਸਾਡੇ ਹਰਜਿੰਦਰ ਸਿੰਘ ਦੀ ਧਾਮੀ ਸਾਹਿਬ ਜਿਹੜੇ ਕਿ ਸ਼੍ਰੋਣੀ ਕਮੇਟੀ ਦੇ ਪ੍ਰਧਾਨ ਨੇ ਉਹਨਾਂ ਦੇ ਪਿਛਲੇ ਸਮੇਂ ਦੀ ਕਾਬਲੀਅਤ ਸਿੱਖੀ ਪ੍ਰਤੀ ਦੇਣ ਇਤਿਹਾਸ ਨੂੰ ਜਾਗਰ ਕਰਨਾ ਤੁਹਾਡੇ ਤੱਕ ਪਹੁੰਚ ਕਰਨਾ ਬਹੁਤ ਵੱਡਾ ਮਾਣ ਵਾਲੀ ਗੱਲ ਆ ਉਹ ਗਵਾਹੀ ਕਰ ਰਹੇ ਸਾਨੂੰ ਇਸ ਗੱਲ ਦਾ ਮਾਣ ਆ ਇਹਨਾਂ ਦੀ ਗਵਾਹੀ ਵਿੱਚ ਅਸੀਂ ਬਹੁਤ ਲੰਮਾ ਸਮਾਂ ਹੋ ਗਿਆ ਕੰਮ ਕਰ ਰਹੇ ਆ ਤੇ ਇਹਨਾਂ ਸ਼ਹੀਦਾਂ ਦੀ ਯਾਦ ਦੇ ਅੰਦਰ ਜੁੜ ਕੇ ਅਸੀਂ ਆ ਆਪਣੇ ਪ੍ਰਾਤਨ ਇਤਿਹਾਸ ਨੂੰ ਯਾਦ ਰੱਖਣਾ ਅੱਜ ਵੀਆਂ ਚੁਣੌਤੀਆਂ ਦੇ ਖਿਲਾਫ ਅੱਪਾ ਡਰਨਾ ਇਹੋ ਹੀ ਸ਼ਹੀਦਾਂ ਨੂੰ ਨਮਸਕਾਰ ਹੈ ਇਸ ਸਮੇਂ ਤੇ ਲਖੇਵਾਲ ਸਾਹਿਬ ਖੇੜਾ ਸਾਹਿਬ ਚਾਹੂਲਾ ਸਾਹਿਬ ਮੇਰੇ ਮੋਸਤਕਾਰ ਜੋ ਮਿੱਤਰ ਗੋਗੀ ਜੀ ਹੋਰ ਵੀ ਬੜੀਆਂ ਸਤਕਾਰਯੋਗ ਚੀਜ਼ਾਂ ਇੱਥੇ ਬਰਾਜਮਾਨ ਨੇ ਬਹੁਤ ਸਤਕਾਰਯੋਗ ਸਾਡੇ ਜੋ ਸਮਾਜ ਸੇਵੀ ਨੇ ਜਿਨ੍ਹਾਂ ਦਾ ਬੜਾ ਵੱਡਾ ਮਾਣ ਹੈ ਜਿਨ੍ਹਾਂ ਦਾ ਸਨਮਾਨ ਹੈ ਉਹ ਵੀ ਸਾਡੇ ਵਿੱਚਕਾਰ ਆਏ ਨੇ ਸੋ ਮੈਂ ਇੱਥੇ ਹੀ ਆਪ ਸਭ ਸੰਗਤ ਦਾ ਗੁਰੂ ਅਰਦਾਸ ਗੁਰੂ ਅਗੇ ਅਰਦਾਸ ਕਰਦਾ ਹਾਂ ਕਿ ਕਿਰਪਾ ਕਰਨ ਕੌਮ ਨੂੰ ਪੰਥ ਨੂੰ ਏਕਤਾ ਦਾ ਬਾਗ ਚੜ੍ਹਦੇ ਗਲਾ ਬਖਸ਼ਣ ਤਾਂ ਕਿ ਜਿੰਨੇ ਵੀ ਜਿਹੜੇ ਪੰਥ ਦੇ ਦੇ ਖਾਸ ਤੌਰ ਤੇ ਪੰਜਾਬ ਦੀ ਸੱਤਾ ਦੇ ਨਾਲ ਜੁੜੇ ਜਿਹੜੇ ਲੋਕ ਨੇ ਜਿਹੜੇ ਇਸ ਪੰਜਾਬ ਨੂੰ ਬਦਨਾਮ ਕਰ ਰਹੇ ਨੇ ਪੰਜਾਬ ਨੂੰ ਲੁੱਟਣ ਦੀਆਂ ਗੱਲਾਂ ਕਰ ਰਹੇ ਨੇ ਉਹਨਾਂ ਦੇ ਖਿਲਾਫ ਆਪਾਂ ਵਾਜਬ ਬੁਲੰਦ ਕਰੀਏ ਬਹੁਤ ਬਹੁਤ ਤੁਹਾਡਾ ਸਭੂਜੇ ਤੌਰ ਤੇ ਧੰਨਵਾਦ ਜੀ ਬਵਾਹ ਗੁਰੂ ਜੀ ਦਾ ਖਾਲਸਾ